ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਤੇ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸ ਦਿਆਂ ਹਨਾ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲਾ। ਕਈ ਭੈਣਾਂ ਦੇ ਕਮੈਂਟ ਆਉਂਦੇ ਰਹਿੰਦੇ ਹਨਾ ਵੀ ਤੁਹਾਡਾ ਬਈ ਕਿਹੜਾ ਪਿੰਡ ਆ, ਜਾਂ ਫੋਨ ਆਉਂਦੇ ਰਹਿੰਦੇ ਨੇ ਵੀ ਤੁਹਾਡਾ ਪਿੰਡ ਕਿਹੜਾ। ਮੇਰਾ ਪਿੰਡ ਆ ਜਿਹੜਾ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ। ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ ਉਹ ਕੁੜਤੇ ਪਜਾਮੇ ਦਾ, ਅੱਠ ਸਾਲ ਦੇ ਬੱਚੇ ਦਾ। ਕਈ ਵਾਰੀ ਕਿਸੇ ਭੈਣ ਨੂੰ ਜਾਂ ਭਰਾ ਨੂੰ ਕੁੜਤਾ ਪਜਾਮਾ ਕੱਟਣਾ ਪੈ ਜਾਂਦਾ ਨਾ, ਤਾਂ ਉਹ ਸਮਝ ਨਹੀਂ ਲੱਗਦੀ ਵੀ ਕਿਵੇਂ ਕੱਟ ਗਿਆ। ਸਾਲ ਦੇ ਬੱਚੇ ਦਾ ਕੁੜਤਾ ਪਜਾਮਾ, ਤਾਂ ਇਹਦਾ ਬਾਡੀ ਤੋਂ ਨਾਪ ਲੈਤਾ ਹੋਇਆ ਉਨੱਤੀ ਇੰਚ, ਪੂਰੀ ਬਾਂਹ ਸਾਢੇ ਸਤਾਰਾਂ, ਕਫ ਸਾਢੇ ਸੱਤ ਆ, ਤੀਰਾ ਤੇਰਾਂ, ਛਾਤੀ ਸਾਢੇ ਚੌਵੀ ਆ, ਪੇਟ ਸਾਢੇ ਚੌਵੀ ਆ, ਕਮਰ ਅਠਾਈ ਆ, ਹਿੱਪ ਸਾਢੇ ਉਨੱਤੀ ਆ, ਫਰੰਟ ਹੈਗਾ ਇਹਦਾ ਪੰਜ ਇੰਚ, ਗੀਝਾ ਇੱਕ ਲਾਉਣਾ, ਕਾਲਰ ਜਿਹੜਾ ਹੈਗਾ ਉਹ ਤੇਰਾਂ ਇੰਚ ਆ, ਕੂਹਣੀ ਗਿਆਰਾਂ, ਪਜਾਮੇ ਦੀ ਲੰਬਾਈ ਸਾਢੇ ਸਤਾਈ ਆ, ਲੱਕ ਜ਼ਰੂਰ ਮਿਣਨਾ ਹਨਾ, ਜਿਹੜਾ ਕਮਰ ਹੈਗੀ ਆ ਉਹ ਚੌਵੀ ਇੰਚ ਆ, ਮੂਰੀ ਸਾਢੇ ਬਾਰਾਂ, ਪੱਟ ਅਠਾਰਾਂ। ਆ ਜਾਓ ਪਹਿਲਾਂ ਆਪਾਂ ਕੱਪੜਾ ਮਿਣ ਲਈਏ। ਤੇ ਕਈ ਵਾਰੀ ਆਪਾਂ ਨੂੰ ਪਤਾ ਨਹੀਂ ਲੱਗਦਾ ਹਨਾ ਕੱਪੜਾ ਕਿੰਨਾ ਲੱਗੂ ਬੱਚੇ ਤੇ, ਉਹ ਵੀ ਤੁਹਾਨੂੰ ਮੈਂ ਇੱਕ ਫਾਰਮੂਲਾ ਦੱਸੂ ਬਹੁਤ ਸੌਖਾ, ਕੱਪੜੇ ਦਾ ਕਿਵੇਂ ਪਤਾ ਲੱਗਿਆ ਆਪਾਂ ਨੂੰ ਬੱਚੇ ਦਾ ਬਣੂਗਾ ਜਾਂ ਨਹੀਂ ਬਣਦਾ ਹਨਾ। ਉਹ ਆਪਾਂ ਬਾਅਦ 'ਚ ਇੱਕ ਰੀਲ ਉੱਤੇ ਬਣਾ ਦਾਂਗੇ ਟੌਪਿਕ ਤੇ ਇੱਕ ਵੀਡੀਓ। ਪਹਿਲਾਂ ਆਪਾਂ ਆਹ ਕੱਪੜਾ ਮਿਣ ਲਈਏ ਵੀ ਆਪਣਾ ਕੱਪੜਾ ਕਿੰਨਾ ਗਾ ਤੇ ਕਿੰਨੇ ਕੱਪੜਾ ਲੱਗਦਾ ਅੱਠ ਸਾਲ ਦੇ ਬੱਚੇ ਤੇ, ਆਪਾਂ ਨੂੰ ਇਹ ਪਤਾ ਲੱਗ ਜੂ ਹਨਾ। ਆਹ ਦੇਖੋ ਤਿੰਨ ਇੱਥੇ ਹੋ ਗਿਆ ਤਿੰਨ ਆਪਣਾ, ਇਸ ਤੋਂ ਬਾਅਦ ਵਾਲਾ ਕੱਪੜਾ ਮਿਲ ਲੈਣਾ ਆਪਾਂ ਨੇ ਤਿੰਨ ਕੱਪ ਮੀਟਰ ਤੇ ਚਾਲੀ ਪੁਆਇੰਟ ਕੱਪੜਾ ਇਹ ਲਗਭਗ, ਇਹ ਸਾਢੇ ਤਿੰਨ ਹੋਊਗਾ, ਦਸ ਪੁਆਇੰਟ ਇਹ ਸੁੰਗੜ ਗਿਆ ਧੋਣ ਦੇ ਨਾਲ। ਆਹ ਦੇਖੋ ਆਹ ਦੋ ਲੜ ਆ ਮੇਰੇ ਕੋਲ, ਇੱਧਰ ਪਾਸੇ ਇਹ ਬੰਦ ਆ ਕੁੰਡਾ ਹਨਾ। ਆਹ ਫੀਤਾ ਜਿਹੜਾ ਆਪਣਾ ਉਹ ਡੇਢ ਮੀਟਰ ਦਾ, ਇੱਥੋਂ ਆਪਾਂ ਦੇਖੋ ਦੋ ਤਹਿਆਂ ਹੋਊਗਾ, ਡੇਢ ਤੇ ਡੇਢ ਤਿੰਨ, ਤੇ ਤਿੰਨ ਵੀਹ ਪੁਆਇੰਟ ਆ, ਵੀਹ ਤੇ ਵੀਹ ਚਾਲੀ, ਤਿੰਨ ਚਾਲੀ ਕੱਪੜਾ ਆਪਣੇ ਕੋਲ। ਹੁਣ ਜੇ ਕਿਸੇ ਭੈਣ ਨੂੰ ਜਾਂ ਭਰਾ ਨੂੰ ਪਤਾ ਨਹੀਂ ਲੱਗਦਾ ਹਨਾ ਵੀ ਇਹਦਾ ਬਣੂਗਾ ਕਿ ਨਹੀਂ ਬਣੂਗਾ, ਮੈਂ ਸਿੰਪਲ ਜਿਹਾ ਫਾਰਮੂਲਾ ਦੱਸਦਾ ਪਿਆ, ਬਹੁਤ ਹੀ ਸੌਖਾ ਹਨਾ। ਪਜਾਮੇ ਦੀ ਲੰਬਾਈ ਚੈੱਕ ਕਰ ਲਿਆ ਕਰੋ, ਪਜਾਮਾ ਇਹਦਾ ਹੈਗਾ ਸਾਢੇ ਸਤਾਈ, ਆਪਾਂ ਇੱਥੇ ਲਾਵਾਂਗੇ ਸਾਢੇ ਸਤਾਈ ਤੇ ਚਾਰ ਸਾਢੇ ਇਕੱਤੀ ਤੇ ਸਾਢੇ ਬੱਤੀ। ਇਹ ਆ ਲਓ ਇੱਕ ਲੜ ਆਪਾਂ ਲੈ ਲੈਣਾ ਸਾਢੇ ਬੱਤੀ ਆ, ਇੱਥੇ ਨਿਸ਼ਾਨ ਲਾ ਲਿਆ ਆਪਾਂ ਸਾਢੇ ਸਤਾਈ ਤੇ ਚਾਰ ਸਾਢੇ ਇਕੱਤੀ, ਸਾਢੇ ਬੱਤੀ ਦਾ ਨਿਸ਼ਾਨ ਲਾ ਕੇ ਉਸ ਤੋਂ ਬਾਅਦ ਆਪਾਂ ਨੇ ਸਾਰੇ ਕੱਪੜੇ ਨੂੰ ਆਹ ਜਿਹੜਾ ਬਚ ਗਿਆ ਇਹਨੂੰ ਫੋਲਡ ਕਰਕੇ ਦੇਖ ਲੈਣਾ ਵੀ ਬਣਦਾ ਕਿ ਨਹੀਂ। ਦੋ ਲੰਬਾਈਆਂ ਆਪਾਂ ਨੂੰ ਪਜਾਮੇ ਦੀਆਂ ਹੋਰ ਚਾਹੀਦੀਆਂ ਤੇ ਇੱਕ ਲੰਬਾਈ ਚਾਹੀਦੀ ਆਪਾਂ ਨੂੰ ਬਾਂਹ ਦੀ, ਫਿਰ ਇੱਥੋਂ ਜੇ ਨਹੀਂ ਬਣਦਾ ਫਿਰ ਨਹੀਂ ਬਣਦਾ ਹਨਾ। ਹੁਣ ਹੁਣ ਆਪਣਾ ਸਾਢੇ ਸਤਾਈ ਤੇ ਸਾਢੇ ਇਕੱਤੀ ਇੱਥੇ ਹੋ ਗਿਆ ਆਪਣਾ ਪਜਾਮਾ ਪੂਰਾ, ਤੇ ਆਹ ਆ ਗਈ ਆਪਣੀ ਬਾਂਹ, ਵਾਧੂ ਕੱਪੜਾ ਆਪਣੇ ਕੋਲੇ। ਹੁਣ ਤੁਸੀਂ ਧਿਆਨ ਰੱਖਣਾ ਵੀ ਤਿੰਨ ਚਾਲੀ ਕੱਪੜਾ, ਅੱਠ ਸਾਲ ਦਾ ਬੱਚਾ, ਲੰਬਾਈ ਮੈਂ ਤੁਹਾਨੂੰ ਧਿਆਨ 'ਚ ਕਰਾ ਦੀ। ਕਈ ਵਾਰੀ ਕਿਸੇ ਆਪਣੇ ਘਰ ਦੇ ਵਿੱਚ ਛੋਟਾ ਬੱਚਾ ਹੁੰਦਾ ਹਨਾ, ਮਾੜਾ ਮੋਟਾ ਵਧਾ ਘਟਾ ਲਿਆ ਕਰੋ। ਜੇ ਬੱਚਾ ਮੰਨ ਕੇ ਦਸ ਸਾਲ ਦਾ ਤਾਂ ਉਹਦਾ ਉਹੋ ਜਿਹਾ ਹੋ ਜਾਂਦਾ ਹਨਾ। ਅੱਜ ਕੱਲ੍ਹ ਸੁੱਖ ਨਾਲ ਜਵਾਕ ਬਾਹਲੇ ਲਿੱਸੇ ਜਿਹੇ ਹੀ ਹੈਗੇ ਤੇ ਪਿਚਕੂ ਜਿਹੇ ਹੁੰਦੇ ਹੈਗੇ, ਤਾਂ ਦਸ ਬਾਰਾਂ ਸਾਲ ਦੇ ਵੀ ਐਂ ਲੱਗਦਾ ਵੀ ਸੱਤ ਸਾਲ ਦੇ ਹੁੰਦੇ ਆ ਹਨਾ। ਤਾਂ ਆਹ ਜ਼ਿਆਦਾ ਕਟਾਈ ਭੈਣਾਂ ਆਹੀ ਵਰਤ ਸਕਦੀਆਂ। ਮੈਂ ਆਹ ਲਓ ਤੁਹਾਨੂੰ ਬਿਲਕੁਲ ਸੌਖੀ ਕਟਾਈ ਦੱਸੂਗਾ। ਇਹਦੇ ਵਿੱਚ ਵੀ ਦੋ ਕੱਟ ਆ ਜਾਂਦੀਆਂ, ਜਿਹੜੀ ਇੱਕ ਪਾਰਟ ਮੈਂ ਤੁਹਾਨੂੰ ਉਹ ਦੱਸੀ ਹੈ ਨਾ, ਉਹ ਵੀ ਕਾਟ ਆ ਜਾਂਦੀ ਆ। ਤੇ ਹੁਣ ਆਪਾਂ ਛਾਤੀ ਦੇਖ ਲੈਣੀ ਇਹਦੀ, ਛਾਤੀ ਚੌਵੀ ਹੈ ਨਾ, ਚੌਵੀ ਦੇ ਵਿੱਚ ਆਪਾਂ ਅੱਠ ਇੰਚ ਪਾਵਾਂਗੇ। ਚੌਵੀ ਤੇ ਛੇ ਤੀਹ, ਤੀਹ ਤੋਂ ਬੱਤੀ, ਬੱਤੀ ਇੰਚ ਆਪਾਂ ਨੂੰ ਕੁੜਤੇ ਦਾ ਘੇਰ ਚਾਹੀਦਾ, ਠੀਕ ਆ। ਇੱਥੋਂ ਕਰਕੇ ਆਪਾਂ ਨੂੰ ਦੇਖ ਲੈਣਾ, ਕੁੰਡੇ ਲੋੜ ਵੀ ਕੁੜਤਾ ਨਿਕਲ ਸਕਦਾ। ਉਹ ਮੈਂ ਤੁਹਾਨੂੰ ਵਿਉਂਤਿਆ ਹੋਰ ਹਿਸਾਬ ਨਾਲ, ਪਰ ਇੱਕ ਘਟ ਆ ਵੀ ਇਹ ਆਹ ਦੇਖੋ ਤੇਤੀ ਪਿਆ ਨਾ, ਆਪਾਂ ਇਸ ਤਰ੍ਹਾਂ ਵੀ ਕੱਟ ਸਕਦੇ ਪਜਾਮਾ। ਆਹ ਲਓ, ਹੁਣ ਆਪਾਂ ਇਸ ਤਰ੍ਹਾਂ ਹੀ ਤੁਹਾਨੂੰ ਮੈਂ ਕੱਟ ਕੇ ਦਿਖਾ ਦਿੰਦਾ ਵੀ ਕਈ ਵਾਰੀ ਇਸ ਤਰ੍ਹਾਂ ਕਾਟ ਕੱਟਣੀ ਪਈ ਤਾਂ ਕਿਵੇਂ ਕੱਟਣਾ। ਜੇ ਆਹ ਵੀਡੀਓ ਵਧੀਆ ਲੱਗੀ ਤੁਹਾਨੂੰ ਤਾਂ ਇਸੇ ਟੌਪਿਕ ਤੇ ਮੈਂ ਹੋਰ ਵੀਡੀਓ ਬਣਾ ਦੂੰਗਾ ਵੀ ਛੋਟੇ ਬੱਚਿਆਂ ਦੇ ਕੱਪੜੇ ਸਭ ਤੋਂ ਔਖੇ ਹੁੰਦੇ ਕੱਟਣੇ, ਕਿਉਂਕਿ ਕੋਈ ਵੀ ਟੇਲਰ ਹੱਥ ਨਹੀਂ ਪਾਉਂਦਾ ਵੀ ਛੋਟੇ ਬੱਚਿਆਂ ਦੇ ਕੱਪੜੇ ਨਹੀਂ ਬਣਾਉਂਦੇ ਜੀ ਅਸੀਂ, ਐਂ ਮਨਾ ਕਰਦੇ ਨਾ। ਤਾਂ ਛੋਟੇ ਬੱਚਿਆਂ ਜੇ ਤੁਹਾਨੂੰ ਹਿਸਾਬ ਆ ਗਿਆ ਤਾਂ ਫਿਰ ਬਹੁਤ ਸੌਖਾ ਕੰਮ ਆ। ਲੰਬਾਈ ਹੈਗੀ ਉਨੱਤੀ, ਆਪਾਂ ਰੱਖਾਂਗੇ ਤੀਹ, ਸਵਾ ਤੀਹ, ਸਵਾ ਇੰਚ ਜਾਂ ਡੇਢ ਇੰਚ ਵੱਧ ਰੱਖ ਲਿਆ ਕਰੋ। ਸਕੇਲ ਕੱਪੜਾ ਨਾ ਜਿਵੇਂ ਵੱਡਾ ਕਰਦੇ ਆ ਉਸੇ ਤਰ੍ਹਾਂ ਹੀ ਛੋਟਾ ਕੱਪੜਾ ਵੀ ਸਕੇਲ ਕਰਿਆ ਕਰੋ। ਲਓ ਜੀ, ਇੱਥੋਂ ਬਿਲਕੁਲ ਆਪਾਂ ਨਿਸ਼ਾਨ ਸਿੱਧਾ ਲਾਵਾਂਗੇ, ਠੀਕ ਆ। ਆਹ ਲਾ ਲਿਆ ਸਿੱਧਾ ਨਿਸ਼ਾਨ ਮੈਂ। ਹੁਣ ਆਪਾਂ ਇਹਨੂੰ ਨਿਸ਼ਾਨ ਦੇ ਉੱਪਰ ਉੱਪਰ ਹੀ ਕੱਟਾਂਗੇ। ਇਹ ਨਹੀਂ ਹੈ ਵੀ ਆਪਾਂ ਛੋਟੇ ਬੱਚੇ ਦਾ ਕੱਪੜਾ ਸਕੇਲ ਨਹੀਂ ਕਰਨਾ ਨਾ, ਛੋਟਾ ਵੱਡਾ ਕੱਪੜਾ ਸਕੇਲ ਲਾਜ਼ਮੀ ਕਰਨਾ ਆਪਾਂ। ਉਹੀ ਫੱਟੀ ਲਾਵਾਂਗੇ ਸੇਮ। ਹੁਣ ਸਾਰੇ ਕੱਪੜੇ ਨੂੰ ਇਸ ਤਰ੍ਹਾਂ ਕੰਨੀਆਂ ਦੋਨੇ ਇੱਕੋ ਜਿਹੀਆਂ ਕਰਕੇ ਸਾਰਾ ਕੱਪੜਾ ਆਪਾਂ ਨੇ ਦੂਹਰਾ ਕਰ ਲੈਣਾ। ਲਓ ਜੀ, ਹੁਣ ਛਾਤੀ ਦੇ ਵਿੱਚ ਦੁਬਾਰੇ ਆਪਾਂ ਫਿਰ ਪਾਵਾਂਗੇ ਅੱਠ ਇੰਚ, ਚੌਵੀ ਤੇ ਛੇ ਤੀਹ, ਤੀਹ ਤੇ ਦੋ ਬੱਤੀ, ਸਾਢੇ ਬੱਤੀ ਬਣਦਾ ਹਨਾ, ਸਵਾ ਆਪਣਾ ਸਾਢੇ ਚੌਵੀ ਛਾਤੀ ਹੈ ਨਾ, ਲਾ ਲਓ ਸਾਢੇ ਬੱਤੀ, ਯਾਨੀ ਕਿ ਸਵਾ ਸੋਲਾਂ ਇੰਚ ਇੱਥੋਂ ਹੋ ਗਿਆ ਆਪਣਾ। ਇੱਕ ਨਿਸ਼ਾਨ ਆਪਾਂ ਇੱਥੇ ਲਾਵਾਂਗੇ ਸਵਾ ਸੋਲਾਂ ਤੇ, ਠੀਕ ਆ। ਜੇ ਕਿਸੇ ਵੀ ਚੀਜ਼ ਦੀ ਨਾ ਸਮਝ ਆਈ, ਉਹ ਭੈਣਾਂ ਜਾਂ ਕੋਈ ਭਰਾ ਟੇਲਰ ਮਾਸਟਰ ਮੈਨੂੰ ਫੋਨ ਕਰਕੇ ਪੁੱਛ ਸਕਦੇ ਹੋ ਵੀ ਆਹ ਚੀਜ਼ ਦੀ ਬਈ ਸਮਝ ਨਹੀਂ ਲੱਗੀ ਹੈ ਨਾ। ਜੇ ਵੀਡੀਓ ਵਧੀਆ ਲੱਗਦੀ ਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਆਪਦਾ ਫਰਜ਼ ਸਮਝ ਕੇ ਹੈ ਨਾ, ਤਾਂ ਕਿ ਆਪਣਾ ਚੈਨਲ ਜਿਹੜਾ ਉਹ ਗਰੋਥ ਕਰੂਗਾ ਥੋੜ੍ਹਾ ਬਹੁਤਾ, ਤਾਂ ਹੋਰ ਭੈਣ ਭਰਾਵਾਂ ਦਾ ਵੀ ਫਾਇਦਾ ਹੁੰਦਾ ਜਦੋਂ ਆਪਾਂ ਵੀਡੀਓ ਸ਼ੇਅਰ ਕਰਦੇ ਹਾਂ। ਹਲੋ, ਹੁਣ ਆਪਾਂ ਇਹਨੂੰ ਜਿੰਨਾ ਲੋੜ ਸੀ ਓਨਾ ਲਾ ਲਿਆ ਨਾ। ਜਿੱਧਰੋਂ ਆਪਣੇ ਕੱਪੜਾ ਸਕੇਲ ਕੀਤਾ ਉਹੀ ਪਾਸਾ ਆਪਾਂ ਨੇ ਥੱਲੇ ਪਾਸੇ ਰੱਖਣਾ ਗਾ, ਇੱਧਰਲੇ ਪਾਸੇ ਜਿੱਧਰ ਗਲਾਈ ਦੇਵਾਂਗੇ, ਇਹ ਚੀਜ਼ ਦਾ ਧਿਆਨ ਰੱਖਣਾ। ਹਲੋ, ਇਹਨੂੰ ਇਸ ਤਰ੍ਹਾਂ ਹੀ ਆਪਾਂ ਸੈੱਟ ਕਰ ਲਾਂਗੇ। ਹੁਣ ਆਪਾਂ ਮਿਣਾਂਗੇ ਹਿੱਪ ਕਿੰਨੀ ਹੈ। ਹਿੱਪ ਹੈਗੀ ਸਾਢੇ ਉਨੱਤੀ, ਹਲੋ ਆਪਾਂ ਰੱਖਿਆ ਸਾਢੇ ਤੀਹ, ਠੀਕ ਆ। ਇੱਥੇ ਲਾ ਲਿਆ ਨਿਸ਼ਾਨ। ਆਹ ਜਿਹੜਾ ਨਿਸ਼ਾਨ ਆਪਾਂ ਇਹਨੂੰ ਸਕੇਲ ਦੀ ਸਹਾਇਤਾ ਦੇ ਨਾਲ ਇੱਥੋਂ ਇਸ ਤਰ੍ਹਾਂ, ਠੀਕ ਆ। ਨਿਸ਼ਾਨ ਦਿਸ ਰਹੇ ਨੇ ਕੈਮਰੇ ਦੇ ਵਿੱਚ? ਹਾਂ। ਬਾਕੀ ਕਿਸੇ ਵੀ ਚੀਜ਼ ਦੀ ਨਹੀਂ ਸਮਝ ਆਉਂਦੀ ਕਮੈਂਟ ਜ਼ਰੂਰ ਕਰਿਆ ਕਰੋ ਹਨਾ, ਬਾਈ ਸਾਨੂੰ ਆਹ ਚੀਜ਼ ਦੀ ਸਮਝ ਨਹੀਂ ਆਉਂਦੀ, ਦੁਬਾਰੇ ਫੇਰ ਸਮਝਾਓ, ਇਸੇ ਟੌਪਿਕ 'ਤੇ ਇੱਕ ਵੀਡੀਓ ਹੋਰ ਬਣਾ ਦਿਓ। ਜੇ ਕਿਸੇ ਭੈਣ ਨੂੰ ਨਾਪ ਲੈਣ ਦੀ ਦਿੱਕਤ ਆਉਂਦੀ ਆ ਜਾਂ ਕੁਛ ਵੀ ਚੀਜ਼ ਦੀ ਦਿੱਕਤ ਆਉਂਦੀ ਆ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਆ ਕਰੋ ਤੇ ਆਪਦੇ ਸੁਝਾਅ ਵੱਧ ਤੋਂ ਵੱਧ ਦਿਆ ਕਰੋ ਹਨਾ। ਆ ਲਓ, ਹੁਣ ਇੱਕ ਚੀਜ਼ ਆ ਆ ਗਈ, ਹੁਣ ਜਿਹੜੀ ਮੇਨ ਆ ਗਈ। ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਹੀ ਕਹਿਣਾ ਹੁੰਦਾ ਇਹ ਭਾਵੇਂ ਬੱਚਾ ਭਾਵੇਂ ਵੱਡਾ, ਆਪਾਂ ਨੇ ਬੈਕ ਪੱਲਾ ਚੱਕਣਾ ਹੀ ਚੱਕਣਾ। ਆਹ ਜਿਹੜੀ ਮੈਂ ਚੱਕੀ ਇਹ ਬੈਕ ਆ ਹਨਾ। ਆਹ ਲਓ, ਜਵਾਕ ਦੇ ਹਿਸਾਬ ਨਾਲ ਆਪਾਂ ਇੰਨੀ ਕੁ ਚੱਕਾਂਗੇ, ਠੀਕ ਆ, ਅੱਧਾ ਇੰਚ।
ਚੱਕਿਆ ਲਾਜ਼ਮੀ ਕਰੋ ਹਨਾ ਛੋਟੇ ਵੱਡੇ ਸਾਰਿਆਂ ਨੂੰ। ਲਓ ਜੀ, ਉਸੇ ਤਰ੍ਹਾਂ ਹੀ ਆਪਾਂ ਇਹਨੂੰ ਚੱਕਤਾ, ਹੁਣ ਉਵੇਂ ਬੰਦ ਫੇਰ ਕਰ ਦਾਂਗੇ, ਠੀਕ ਆ। ਹੁਣ ਆਪਾਂ ਇੱਥੋਂ ਦੀ ਲੰਬਾਈ ਚੈੱਕ ਕਰਾਂਗੇ ਕਿੰਨੀ ਆ, ਉਨੱਤੀ ਲੰਬਾਈ ਆ, ਆਪਾਂ ਰੱਖਣਾ ਤੀਹ ਇੰਚ, ਤੀਹ ਪੁਆਇੰਟ ਇੱਕ ਰੱਖ ਕੇ ਆਪਾਂ ਬਾਕੀ ਉੱਪਰੋਂ ਵੱਢ ਦਾਂਗੇ ਸਾਰਾ। ਮੋਢੇ ਦਾ ਕਿਵੇਂ ਨਿਸ਼ਾਨ ਲਾਉਣਾ ਤੁਹਾਨੂੰ ਉਹ ਵੀ ਦੱਸੂਗਾ ਮੈਂ ਹਨਾ। ਹੁਣ ਮੋਢਾ ਜਿਵੇਂ ਚੌਵੀ ਛੱਤੀ ਹੈ, ਬਾਹਰੋਂ ਦੂਣਾ ਚੌਵੀ, ਦੋ ਇੰਚ ਨੀਚੇ ਨੂੰ ਵੱਧ ਮੰਨ ਚੌਦਾਂ ਮੰਨ ਸੀ ਆਪਾਂ ਸਾਢੇ ਛੇ, ਸਵਾ ਛੇ, ਸਵਾ ਛੇ ਰੱਖਾਂਗੇ। ਇਹਦੇ ਵਿੱਚ ਥੋੜ੍ਹਾ ਜਿਹਾ ਦਿਮਾਗ ਵੱਧ ਵਰਤਣਾ ਪੈਂਦਾ, ਬੱਚਿਆਂ ਦੀ ਕਟਾਈ ਹੁੰਦੀ ਥੋੜ੍ਹੀ ਜਿਹੀ ਔਖੀ ਆ, ਪਰ ਇੰਨੀ ਵੀ ਨਹੀਂ ਔਖੀ ਵੀ ਆਪਾਂ ਨੂੰ ਸਮਝ ਨਾ ਆਵੇ ਹਨਾ। ਜੇ ਸਮਝ ਆ ਗਈ ਤਾਂ ਬਹੁਤ ਹੀ ਸੌਖੀ ਆ। ਮੋਢਾ ਥੋੜ੍ਹਾ ਘੱਟ ਰੱਖਣਾ ਤਾਂ ਕਿ ਫਰੰਟ ਵੱਧ ਵੱਢਿਆ ਜਾਂਦਾ ਇਹਨਾਂ ਦਾ ਹਨਾ। ਤੀਰਾ ਹੈਗਾ ਇਹਨਾਂ ਦਾ ਤੇਰਾਂ ਇੰਚ, ਆਪਾਂ ਲਾਵਾਂਗੇ ਚੌਦਾਂ ਇੰਚ ਇੱਥੋਂ, ਠੀਕ ਆ। ਆਹ ਤਿਰਛੀ ਰੱਖਣੀ ਸ਼ੇਪ ਇੱਥੋਂ, ਐਵੇਂ ਗੀਜਾ ਨਿਸ਼ਾਨ ਜਦੋਂ ਤੁਸੀਂ ਨਾਪ ਲੈਣਾ ਬੱਚੇ ਦੇ ਇੱਥੋਂ ਅੰਦਾਜ਼ੇ ਨਾਲ ਮਿਲ ਲਿਆ ਕਰੋ ਵੀ ਇੱਥੇ ਗੀਜੇ ਹੱਥ ਪਾਉਣਗੇ ਹਨਾ ਪਾਉਣ ਨੂੰ ਇਹਦੇ, ਤਾਂ ਉਹ ਆਪਾਂ ਇਹਦੇ ਲਾਵਾਂਗੇ ਸਾਢੇ ਕੁ ਦਸ ਇੰਚ 'ਤੇ ਗੀਜਾ ਨਿਸ਼ਾਨ। ਫਿਰ ਛੋਟੇ ਛੋਟੇ ਉਵੇਂ ਹੱਥ ਹੁੰਦੇ ਆ ਬੱਚੇ ਦੇ ਹਨਾ। ਆ ਮੈਂ ਛੱਡਤਾ ਨਾ, ਨੇੜੇ ਕਰਕੇ ਦਿਖਾਓ ਕੈਮਰਾ, ਪੌਣੇ ਦੋ ਇੱਥੋਂ ਹੱਥਾਂ ਦੇ ਹਿਸਾਬ ਦੇ ਨਾਲ ਲਾ ਲਿਆ ਕਰੋ, ਪੰਜ ਸਵਾ ਪੰਜ 'ਤੇ ਗੀਜਾਂ ਦੇ ਨਿਸ਼ਾਨ ਜਿਹੜੇ ਲਾਉਣੇ ਆਪਾਂ, ਵੀ ਬੱਚੇ ਦਾ ਹੱਥ ਛੋਟਾ ਹੀ ਹੁੰਦਾ ਉਸ ਹਿਸਾਬ ਨਾਲ ਨਿਸ਼ਾਨ ਘੱਟ ਕਰ ਲਿਆ। ਹੁਣ ਆਪਾਂ ਇਹਦੀ ਕਮਰ ਹੈਗੀ ਆ, ਪੇਟ ਸਾਢੇ ਚੌਵੀ ਆ, ਸਾਢੇ ਚੌਵੀ ਤੇ ਚਾਰ ਸਾਢੇ ਅਠਾਈ, ਸਾਢੇ ਅਠਾਈ ਹਨਾ। ਤਾਂ ਆਪਾਂ ਇੱਥੇ ਰੱਖਾਂਗੇ ਸਾਢੇ ਅਠਾਈ ਦੇ ਹਿਸਾਬ ਨਾਲ। ਜ਼ਿਆਦਾ ਟਾਈਟ ਨਹੀਂ ਕਰਨਾ, ਫਿਰ ਬੱਚੇ ਨਾ ਤਲਖੀ ਜਿਹੀ ਮੰਨਦੇ ਜਦੋਂ ਆਪਾਂ ਲਾਉਣੇ ਪਾਉਣੇ ਕੱਪੜੇ, ਜ਼ਿਆਦਾ ਫਿਟਿੰਗ ਨਹੀਂ ਕਰਨੀ ਛੋਟੇ ਬੱਚੇ ਦੇ, ਫਿਰ ਮਾੜੇ ਨਹੀਂ ਪੀਲਾ ਹੋ ਜਾਂਦਾ ਹਨਾ। ਆਪਾਂ ਹੁਣ ਔਖੇ ਸੌਖੇ ਹੋ ਕੇ ਪਾ ਲੈਂਦੇ ਆਪਦਾ ਕੁੜਤਾ, ਤੇ ਜਿਹੜਾ ਜਵਾਕ ਉਹਦੇ ਕੱਪੜੇ ਆਪਾਂ ਫੜ ਕੇ ਪਾਉਣੇ ਪੈਂਦੇ ਆ। ਥੋੜ੍ਹਾ ਜਿਹਾ ਲੂਜ਼ ਰੱਖਣਾ ਨੋਰਮਲ ਫਿਟਿੰਗ ਤੋਂ, ਜਿਵੇਂ ਪੇਟ ਤੋਂ ਚਾਰ ਇੰਚ ਵੱਧ ਰੱਖਦੇ ਆ ਦੂਜਿਆਂ ਦੇ ਆਪਾਂ, ਤਾਂ ਬੱਚਿਆਂ ਦੇ ਤੁਸੀਂ ਪੰਜ ਇੰਚ ਵੱਧ ਰੱਖ ਦਿਆ ਕਰੋ, ਕਿਉਂਕਿ ਇਹਨਾਂ ਨੇ ਗਰੋਥ ਹੀ ਕਰਨੀ ਆ। ਜਿਵੇਂ ਤੜਕੇ ਸਕੂਲ ਵਗ ਜਾਂਦੇ ਵਿਚਾਰੇ, ਫਿਰ ਹੱਥ ਨੇ ਆਉਂਦੇ, ਫਿਰ ਟਿਊਸ਼ਨ ਵਗ ਜਾਂਦੇ, ਕਿਤੇ ਕਿਤੇ ਟਾਈਮ ਲੱਗਦਾ ਨਾ ਪਾਉਣ ਦਾ ਕੱਪੜੇ। ਬੱਚਿਆਂ ਦੇ ਕੱਪੜੇ ਹਲਕੇ ਜਿਹੇ ਖੁੱਲ੍ਹੇ ਰੱਖਿਆ ਕਰੋ ਦੂਜੇ ਨਾਪ ਤੋਂ। ਇਹ ਆ ਲਓ, ਠੀਕ ਆ। ਇੱਥੇ ਆਪਾਂ ਟੱਕ ਲਾਵਾਂਗੇ, ਚਾਰ ਲੜਾਂ 'ਤੇ ਲਾ ਦਿਆ ਕਰੋ। ਲਓ ਜੀ, ਇੱਥੇ ਟੱਕ ਲਾਤਾ ਗੀਜਾਂ ਦਾ। ਹੁਣ ਆਪਾਂ ਇੱਥੇ ਕੈਂਚੀ ਆਪਾਂ ਬਾਹਰ ਕੱਢ ਦੇਣੀ, ਹਲਕੀ ਹਲਕੀ ਗਲਾਈ ਦੇ ਦੇਣੀ ਉਵੇਂ। ਹੁਣ ਆਹ ਪਾਸਾ ਆਪਾਂ ਜਿਵੇਂ ਵੱਡਿਆਂ ਦੇ ਘੁਮਾਉਣੇ ਹੁੰਦੇ ਉਵੇਂ ਛੋਟਿਆਂ ਦੇ ਘੁਮਾਉਣਾ, ਠੀਕ ਆ। ਇਹ ਲਓ, ਜਿੱਥੇ ਆਪਣਾ ਤੀਰਾ ਲੱਗਣਾ ਇੱਕ ਇੰਚ ਆਪਾਂ ਚੱਕਾਂਗੇ ਇੱਥੋਂ, ਇਹ ਇਸ ਤਰ੍ਹਾਂ ਬਿਲਕੁਲ ਆਰਾਮ ਦੇ ਨਾਲ ਇੱਥੇ ਟੱਕ ਲਾਵਾਂਗੇ ਆਪਾਂ ਤੀਰੇ ਦਾ। ਹਾਂ, ਜਿਹੜੇ ਭਰਾ ਜਾਂ ਭੈਣਾਂ ਬਿਲਕੁਲ ਨਵੇਂ ਆ ਚੈਨਲ 'ਤੇ, ਉਹਨਾਂ ਕੋਲੇ ਕਈਆਂ ਕੋਲੇ ਅੱਜ ਹੀ ਵੀਡੀਓ ਆਈ ਹੁੰਦੀ ਹੈ ਨਾ, ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ 'ਤੇ ਸੈੱਟ ਕਰ ਦਿਓ। ਅਤੇ ਦੂਜੀ ਆ ਗੱਲ ਇਹ ਆ ਵੀ ਜਿਹੜੀਆਂ ਮੇਰੀਆਂ ਭੈਣਾਂ ਕੋਲੇ ਜਾਂ ਭਰਾਵਾਂ ਕੋਲੇ ਆਪਣੇ ਦੂਸਰੇ ਚੈਨਲ ਦਾ ਲਿੰਕ ਹੈ ਨਹੀਂ, ਉਹ ਭਾਵੇਂ ਤਾਂ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਲਿਖ ਦਿਓ, ਭਾਵੇਂ ਜੇ ਕਿਸੇ ਨੂੰ ਨਹੀਂ ਲਿਖਣਾ ਆਉਂਦਾ ਉਹ ਮੈਨੂੰ ਬੋਲ ਕੇ ਭੇਜ ਦਿਓ ਆਪਣਾ ਜਿਹੜਾ WhatsApp number ਹੁੰਦਾ ਇਹਤੇ ਵੀ ਬਾਈ ਸਾਨੂੰ ਦੂਜੇ ਚੈਨਲ ਦਾ ਗਰੁੱਪ ਆ ਚੈਨਲ ਦਾ ਉਹ ਦਿਓ ਲਿੰਕ। ਅਤੇ ਜੇ ਕਿਸੇ ਭਰਾ ਨੇ ਆਪਦਾ ਨੰਬਰ ਗਰੁੱਪ ਦੇ ਵਿੱਚ ਐਡ ਕਰਵਾਉਣਾ ਹੈ ਨਾ, ਉਹ ਮੈਂ ਐਡ ਕਰ ਲੂੰਗਾ, ਮੈਨੂੰ ਬੋਲ ਕੇ ਭੇਜ ਦਿਆ ਕਰੋ।
ਠੀਕ ਹੈ ਜੀ। ਆਹ ਲਓ, ਹੁਣ ਆਪਾਂ ਗਲੇ ਨੂੰ ਛੇਵਾਂ ਹਿੱਸਾ ਕਰ ਲਿਆ ਕਰੋ ਜਵਾਕ ਦਾ। ਇੱਥੋਂ ਨੀਚੇ ਨੂੰ ਥੋੜ੍ਹਾ ਜਿਹਾ ਵੱਧ ਰੱਖਣਾ, ਇੱਧਰ ਨੂੰ ਆਪਾਂ ਪੌਣੇ ਦੋ ਰੱਖਿਆ, ਇੱਧਰ ਨੂੰ ਰੱਖਾਂਗੇ ਆਪਾਂ ਸਵਾ ਦੋ। ਇੱਥੋਂ ਵੀ ਆਪਾਂ ਤਿਰਛੀ ਕਟਾਈ ਰੱਖਣੀ ਹੈ ਇਸ ਤਰ੍ਹਾਂ। ਆਹ ਬੱਚੇ ਦੇ ਡੇਢ ਇੰਚ ਆਪਾਂ ਚੱਕਾਂਗੇ, ਠੀਕ ਆ। ਹੁਣ ਆ ਗਿਆ ਤੀਰਾ, ਤੇਰਾਂ ਇੰਚ ਆਪਾਂ ਰੱਖ ਲਾਂਗੇ ਘੱਟ, ਤੀਰੇ ਤੋਂ ਇੱਕ ਸੂਤ ਘੱਟ। ਇੱਥੋਂ ਫਰੰਟ ਰੱਖਾਂਗੇ ਆਪਾਂ, ਆਹ ਦੇਖੋ, ਠੀਕ ਆ। ਇਸੇ ਤਰ੍ਹਾਂ ਹੀ ਆਹ ਚੀਜ਼ 'ਚ ਵਾਲ ਨਹੀਂ ਪੈਣੇ ਚਾਹੀਦੇ ਜਵਾਕ ਦੇ ਵੀ, ਜਿਵੇਂ ਆਪਾਂ ਵੱਡਿਆਂ ਦੇ ਨਾ ਪੂਰਾ ਸ਼ੌਂਕ ਨਾਲ ਕੱਟਿਆ ਕਰੋ ਉਹਨੂੰ ਵੀ। ਇੱਥੋਂ ਆਪਾਂ ਫੱਟੀ ਵੀ ਲਾ ਸਕਦੇ ਹਾਂ ਇਹ ਇਸ ਤਰ੍ਹਾਂ, ਠੀਕ ਆ। ਹੁਣ ਮੈਂ ਇਹਨੂੰ ਹਲਕੀ ਹਲਕੀ ਸ਼ੇਪ ਦਊਂ ਗਲੇ ਦੀ ਉਸੇ ਤਰ੍ਹਾਂ ਹੀ। ਗਲਾ ਪਹਿਲਾਂ ਛੋਟਾ ਰੱਖਿਆ ਕਰੋ, ਜਦੋਂ ਆਪਾਂ ਨੇ ਕਾਲਰ ਚੜਾਉਣਾ ਉਦੋਂ ਛਾਂਟ ਪਾ ਲਿਆ ਕਰੋ, ਠੀਕ ਆ। ਹਾਂ, ਇੱਥੋਂ ਹੁਣ ਆਪਾਂ ਅੰਦਰ ਨੂੰ ਰੱਖ ਕੇ ਕੱਟਾਂਗੇ ਥੋੜ੍ਹਾ ਜਿਹਾ। ਇਹ ਆਪਾਂ ਮੋਢਾ ਘੱਟ ਰੱਖਣਾ ਇੱਥੋਂ, ਆਹ ਚੀਜ਼ ਗਲਾਈ ਦੇ ਪਾਉਣ ਦੇ ਨਾਲ ਮੋਢਾ ਆਪਣਾ ਵੱਡਾ ਹੋ ਜਾਂਦਾ ਅੱਜ, ਠੀਕ ਆ। ਇੱਥੋਂ ਆਪਾਂ ਹੁਣ ਇਹਨੂੰ ਇੱਥੋਂ ਸੈੱਟ ਕਰ ਲਿਆ। ਹੁਣ ਆਪਣਾ ਅਗਲਾ ਪਿਛਲਾ ਪੱਲਾ ਪਣੇ ਲੋਟੀ ਕੱਟਿਆ ਗਿਆ ਨਾ, ਬੱਚਾ ਪਤਲਾ ਤਾਂ ਕਰਕੇ ਹੈ ਅੱਠ ਸਾਲ ਦਾ, ਛਾਤੀ ਬਹੁਤ ਘੱਟ ਆ ਹਨਾ, ਪਿੱਛ ਕੂਚ ਹੈਗਾ, ਜ਼ਿਆਦਾ ਪਤਲਾ ਸਰੀਰ ਦਾ। ਹੁਣ ਆਪਾਂ ਪਜਾਮਾ ਕੱਟਾਂਗੇ। ਪਜਾਮੇ ਦਾ ਵੀ ਆਪਾਂ ਪੀਸ ਨਹੀਂ ਲਾਉਣਾ, ਸਾਰਾ ਇਕੱਠਾ ਹੀ ਕੱਪੜਾ ਤੁਹਾਨੂੰ ਮੈਂ ਬਚਾ ਕੇ ਦਿਖਾਊਂਗਾ। ਤਿੰਨ ਚਾਲੀ ਕੱਪੜਾ ਸੀ। ਜੇ ਕਿਸੇ ਭੈਣ ਨੇ ਕਈ ਵਾਰੀ ਘਰੇ ਕੱਪੜੇ ਬਣਾਉਣੇ ਪੈ ਜਾਣ ਜਵਾਕ ਦੀ ਤਾਂ ਵਿਉਂਤ ਲਿਆ ਕਰੋ। ਜੇ ਛਾਤੀ ਚੌਵੀ ਪੱਚੀ ਇੰਚ ਤੱਕ ਆ ਫਿਰ ਤੁਸੀਂ ਪਣੇ ਲੋਟੀ ਬਣਾ ਸਕਦੇ ਹੋ। ਜੇ ਛਾਤੀ ਵੱਧ ਆ ਫਿਰ ਮੈਂ ਜਿਵੇਂ ਦੂਜੂ ਦੱਸਿਆ ਤੁਹਾਨੂੰ ਵਿਉਂਤ ਕੇ ਉਵੇਂ ਬਣਾ ਸਕਦੇ ਹੋ, ਹਨਾ। ਹਾਂ, ਹੁਣ ਪਜਾਮੇ ਲੰਬਾਈ ਹੈਗੀ ਆ ਸਾਢੇ ਸਤਾਈ, ਇੱਥੋਂ ਆਪਾਂ ਲਾਵਾਂਗੇ ਸਾਢੇ ਸਤਾਈ ਤੇ ਚਾਰ ਸਾਢੇ ਇਕੱਤੀ ਇੰਚ। ਇਹ ਆਹ ਸਾਢੇ ਇਕੱਤੀ ਹੋ ਗਏ ਨਾ ਆਪਣਾ ਇੱਥੇ। ਆਹ ਕੱਪੜਾ ਸਾਰਾ ਇੱਧਰ ਨੂੰ ਫੋਲਡ ਕਰ ਲੈਣਾ, ਇਹਦੀ ਥੋੜ੍ਹੀ ਜਿਹੀ ਵੱਖਰੀ ਕਟਾਈ ਕੱਟਾਂਗੇ ਆਪਾਂ, ਹਨਾ। ਤਾਂ ਮੈਂ ਤੁਹਾਨੂੰ ਕਹਿੰਦਾ ਛੇ ਸੱਤ ਕਾਟਾਂ ਕੁੜਤੇ ਪਜਾਮੇ ਦੀਆਂ, ਤੁਸੀਂ ਭੈਣ ਨੂੰ ਸਿੱਖਣ ਵਾਲੇ ਬਣੋ, ਵਾਧੂ ਕਾਟਾਂ ਹੁੰਦੀਆਂ, ਸਿੱਖਣ ਨੂੰ ਵਾਧੂ ਕੁਛ ਪਿਆ ਗਾ। ਜਦੋਂ ਆਪਾਂ ਜਗਿਆਸੂ ਬਣ ਕੇ ਸਿੱਖਦੇ ਆ ਨਾ ਤਾਂ ਵਾਧੂ ਆਪਾਂ ਨੂੰ ਚੀਜ਼ ਦੀ ਸਮਝ ਆਉਂਦੀ ਹੈ ਵੀ। ਤੁਸੀਂ ਸਿੱਖਣ ਵਾਸਤੇ ਥੋੜ੍ਹਾ ਮੋਟੀਵੇਟ ਮੈਨੂੰ ਵੀ ਕਰਿਆ ਕਰੋ, ਕਮੈਂਟ ਬਾਕਸ ਦੇ ਵਿੱਚ ਜਾ ਕੇ ਹਰੇਕ ਭੈਣ ਨੇ ਕਮੈਂਟ ਕਰਿਆ ਕਰੋ ਜਿਵੇਂ ਦਾ ਵੀ ਆਉਂਦਾ ਉਵੇਂ ਦੀ, ਹਨਾ, ਤਾਂ ਕਿ ਮੈਨੂੰ ਪਤਾ ਲੱਗਦਾ ਵੀ ਹਾਂ ਤੁਸੀਂ ਸਿੱਖਣਾ ਚਾਹੁੰਦੇ ਹੋ। ਚਲ ਹੁਣ ਆਪਾਂ ਸੈੱਟ ਕਰ ਲਾਂਗੇ ਇਹਨਾਂ ਨੂੰ ਇਸੇ ਤਰ੍ਹਾਂ ਹੀ। ਸਾਢੇ ਸਤਾਈ ਲੰਬਾਈ ਆ ਪਜਾਮੇ ਦੀ, ਆਪਾਂ ਰੱਖਾਂਗੇ ਸਾਢੇ ਇਕੱਤੀ ਇੰਚ। ਹਾਂ, ਪੂਰਾ ਆ ਗਿਆ ਨਾ ਜਮਾ ਸਹੀ। ਹੁਣ ਆਪਾਂ ਲਾਵਾਂਗੇ ਇੱਧਰੋਂ ਨਿਸ਼ਾਨ। ਚੌਵੀ ਆਪਣੀ ਹੈਗੀ ਆ ਇਹ ਕਮਰ ਬੱਚੇ ਦੀ, ਚੌਵੀ ਤੇ ਦਸ ਚੌਂਤੀ, ਤੀਹ ਇੰਚ ਘੇਰ ਬਹੁਤ ਇਹਨੂੰ, ਹਨਾ, ਛੇ ਇੰਚ। ਬੈਕ ਪੱਲੇ ਜੇ ਆਪਾਂ ਥੋੜ੍ਹੇ ਛੋਟੇ ਰੱਖਣੇ ਆ ਫਿਰ ਆਪਾਂ ਇਹਨੂੰ ਇੱਧਰੋਂ ਅੱਠ ਪਾ ਲਾਂਗੇ, ਵੀ ਜ਼ਿਆਦਾ ਪੱਲੇ ਬੱਚਿਆਂ ਦੇ ਨਾ ਇੱਕੋ ਜਿਹੀ ਰੱਖ ਦਿਆ ਕਰੋ।
ਚੌਵੀ ਛਾਤੀ ਹੈ, ਚੌਵੀ ਬਾਰਾਂ ਤੇ ਛੇ ਅਠਾਰਾਂ। ਛਾਤੀ ਦਾ ਅੱਧ ਕਰਕੇ ਉਹ ਛੇ ਇੰਚ ਪਾ ਲਓ, ਕਿੰਨਾ ਨਿਕਲਿਆ? ਬਾਰਾਂ, ਬਾਰਾਂ ਤੇ ਛੇ ਅਠਾਰਾਂ, ਯਾਨੀ ਕਿ ਨੌ ਇੰਚ ਬਣਦਾ ਸੀ ਇੱਧਰ ਨੂੰ। ਘੇਰ ਫਿਰ ਬਾਹਲਾ ਜ਼ਿਆਦਾ ਹੋ ਜੂ ਨਾ। ਨੌ ਤੇ ਦੋ ਗਿਆਰਾਂ, ਐਂ ਝੋਲੀ ਬਣਾ ਲਿਆ ਕਰੋ, ਠੀਕ ਆ। ਗਿਆਰਾਂ ਇੰਚ ਝੋਲੀ ਆਪਾਂ ਥੱਲੇ ਨੂੰ ਪਾ ਦਈਏ ਇਹਦੀ। ਇੱਧਰੋਂ ਆਪਾਂ ਰੱਖਾਂਗੇ ਸਵਾ ਇੰਚ ਜਾਂ ਅਠਾਰਾਂ ਇੰਚ ਪੱਟ ਬੱਚੇ ਦਾ ਬਹੁਤ ਆ, ਪਿੱਛੋਂ ਘੱਟ ਪਾਵਾਂਗੇ ਆਪਾਂ ਨੂੰ, ਠੀਕ ਆ। ਕੰਨੀ ਉਵੇਂ ਛੱਡਣੀ ਹੈ ਜਿਵੇਂ ਦੂਜੇ ਪਜਾਮੇ ਛੱਡਦੇ ਹਾਂ। ਇੱਥੋਂ ਨੌ ਰੱਖਿਆ ਆਪਾਂ, ਇੱਥੋਂ ਵੀ ਆਪਾਂ ਰੱਖਾਂਗੇ ਨੌ, ਨੌ ਦਾ ਅੱਧ ਹੋ ਗਿਆ ਸਾਢੇ ਚਾਰ। ਮੂਹਰੀ ਹੈਗੀ ਬਾਰਾਂ, ਹਲਕਾ ਜਿਹਾ ਵੱਧ ਰੱਖ ਲਿਆ ਕਰੋ ਮੂਹਰੀ ਤੋਂ, ਕਿਉਂਕਿ ਆਪਾਂ ਬੈਕ ਪੱਲੇ ਦੇ ਤਕਰੀਬਨ ਇੱਕੋ ਜਿਹੀ ਪਾਵਾਂਗੇ, ਬਾਹਲਾ ਫਰਕ ਨਹੀਂ ਪਾਉਂਦੇ, ਹਨਾ। ਇਸੇ ਤਰ੍ਹਾਂ ਸ਼ੇਪ ਫੱਟੀ ਦੇ ਨਾਲ ਸਿੱਧਾ ਨਿਸ਼ਾਨ, ਫਿਰ ਆਪਾਂ ਇੱਥੋਂ ਤਿਰਛਾ ਨਿਸ਼ਾਨ ਲਾਉਣਾ, ਇਹਦੇ ਨਾਲ ਮਿਲਾ ਦੇਣਾ ਇਹਨੂੰ, ਜ਼ਿਆਦਾ ਗੋਲਾਈ ਨਹੀਂ ਦੇਣੀ, ਠੀਕ ਆ। ਇਸੇ ਤਰ੍ਹਾਂ ਹੀ ਬਾਹਰਲਾ ਨਿਸ਼ਾਨ ਆਪਾਂ ਲਾਵਾਂਗੇ, ਇਹ ਵੀ ਆਪਾਂ ਪੱਟ ਕੋਲੇ ਆ ਕੇ ਖਤਮ ਕਰ ਦੇਣਾ ਨਿਸ਼ਾਨ ਨੂੰ ਇੱਥੋਂ ਤੱਕ। ਬੱਚਿਆਂ ਦੀ ਕਾਟ ਬਹੁਤ ਸੌਖੀ ਹੁੰਦੀ ਆ, ਮੈਂ ਤੁਹਾਨੂੰ ਇੱਕ ਵਾਰੀ ਸਮਝਣ ਦੀ ਦੇਰ ਆ, ਜੇ ਕਹੋ ਤਾਂ ਦੁਬਾਰੇ ਸਮਝਾਉਣਾ। ਜਿਵੇਂ ਛਾਤੀ ਇਹਦੀ ਚੌਵੀ ਆ, ਹਨਾ, ਚੌਵੀ ਦਾ ਅੱਧ ਕਰ ਲਓ ਤੁਸੀਂ ਬਾਰਾਂ, ਬਾਰਾਂ ਦੇ ਵਿੱਚ ਛੇ ਇੰਚ ਪਾ ਦਿਓ, ਇੱਧਰ ਨੂੰ ਹੋ ਗਏ ਅਠਾਰਾਂ। ਪਰ ਆਪਾਂ ਘੇਰ ਘੱਟ ਰੱਖਣਾ, ਆਪਾਂ ਲੱਕ ਤੋਂ ਦਸ ਕੁ ਇੰਚ ਵੱਧ ਹੀ ਬਹੁਤ ਹੁੰਦਾ। ਜਿੰਨਾ ਘੇਰ ਨਿਕਲ ਕੇ ਉਹ ਛੇ ਇੰਚ ਪਾ ਗਏ, ਉਹ ਤੋਂ ਦੋ ਇੰਚ ਥੱਲੇ ਨੂੰ ਝੋਲੀ ਵੱਧ ਪੈ ਜਾਂਦੀ ਹੈ। ਆਹ ਚੀਜ਼ ਬਿਲਕੁਲ ਸਹੀ ਆ ਜਾਂਦੀ, ਨਾ ਝੋਲੀ ਅੜੇ ਨਾ ਹੀ ਛੋਟੀ ਰਹੇ। ਹੁਣ ਆਪਾਂ ਇਹਨੂੰ ਕੱਟ ਦਾਂਗੇ। ਜੇ ਤੁਸੀਂ ਚਾਹੁੰਦੇ ਹੋ ਬੱਚੇ ਦਾ ਢਾਈ ਤਿੰਨ ਇੰਚ ਵੱਧ ਰੱਖਣਾ ਕੱਪੜਾ, ਉਹ ਤਰਪਾਈ ਦੇ ਹਿਸਾਬ ਦੇ ਨਾਲ ਓਨਾ ਵੱਧ ਰੱਖ ਲਿਆ ਕਰੋ। ਆਪਾਂ ਇਹਦੇ ਸਵਾ ਕੁ ਦੋ ਇੰਚ ਰੱਖਿਆ, ਕਿਉਂਕਿ ਲਾਸਟ ਕਿਤੇ ਇੱਕ ਇੰਚ ਵਾਲੀ ਪਊਗੀ ਬੱਚੇ ਦੇ, ਛੋਟੇ ਬੱਚਾ ਗਾ ਅੱਠ ਸਾਲ ਦਾ, ਹੈ ਨਾ। ਲਓ ਜੀ, ਇੱਥੋਂ ਆਪਾਂ ਨੂੰ ਹਲਕੀ ਸ਼ੇਪ ਇਸ ਤਰ੍ਹਾਂ ਦੇ ਦਿੱਤੀ, ਇਹਨੂੰ ਸਾਈਡ 'ਤੇ ਰੱਖ ਲਿਆ ਆਪਾਂ ਆਪਦੇ ਕੰਨੀ ਖਿੱਚ ਕੇ। ਉਤਲੇ ਪੱਲੇ ਨੂੰ ਥੋੜ੍ਹਾ ਜਿਹਾ ਆਪਾਂ ਉੱਤੇ ਨੂੰ ਕਰਾਂਗੇ, ਇਹ ਇੰਨਾ ਹਲਕਾ ਜਿਹਾ, ਠੀਕ ਆ, ਇੱਥੋਂ ਇੰਨਾ। ਨਾ ਕਿਸੇ ਚੀਜ਼ ਦੀ ਸਮਝ ਲੱਗੀ ਹੈ ਨਾ ਤਾਂ ਕੁੜਤੇ ਪਜਾਮੇ ਬੱਚਿਆਂ ਦੇ ਆਪਣੇ ਕੋਲ ਵਾਧੂ ਸਿਲਾਈ ਕਰਨ ਨੂੰ ਆਉਂਦੇ ਆ, ਮੈਂ ਦੁਬਾਰੇ ਵੀਡੀਓ ਫਿਰ ਪਾ ਦੂੰਗਾ। ਉਹ ਆਪਾਂ ਇਹਨੂੰ ਇੱਥੋਂ ਇਸ ਤਰ੍ਹਾਂ ਵੀ ਰੱਖ ਸਕਦੇ ਹਾਂ ਨਾ। ਆਹ ਚੀਜ਼ ਆਪਾਂ ਇਹਦੇ ਘੱਟ ਪਾਵਾਂਗੇ ਪੱਟ ਵਾਲਾ ਪਾਸਾ ਨਾ, ਇਹਦੇ ਪੱਲੇ ਇੱਕੋ ਜਿਹੀ ਚਾਹੀਦੀ ਹੁੰਦੀ ਜਵਾਕਾਂ ਦੇ, ਬਾਹਲਾ ਫਰਕ ਨਹੀਂ ਕਰਨਾ ਹੁੰਦਾ। ਲਓ ਜੀ, ਨਹੀਂ ਇਹਦੀ ਕੋਈ ਝੋਲੀ ਬਾਹਲੀ ਚੱਕਣੀ ਹੈ, ਕਿਉਂਕਿ ਬੱਚਾ ਛੋਟਾ ਹੀ ਹੁੰਦਾ ਗਾ, ਇਹਨਾਂ ਦੇ ਕੋਈ ਬਾਹਲਾ ਫਰਕ ਨਹੀਂ ਹੁੰਦਾ ਢਿੱਡ ਦਾ, ਹੈ ਨਾ। ਜੇ ਕਿਸੇ ਬੱਚੇ ਦਾ ਪੇਟ ਹੈਗਾ ਫਿਰ ਆਪਾਂ ਉਹਦੇ ਮਾੜਾ ਮੋਟਾ ਫਰਕ ਕਰਨਾ, ਅਦਰਵਾਈਜ਼ ਨਹੀਂ ਕਰਨਾ। ਨਿਸ਼ਾਨ ਇਹਦੇ ਚੱਕ ਲਾਂਗੇ ਸਾਰੇ। ਆਹ ਉਸ ਪਜਾਮੇ ਤੋਂ ਸਾਰੇ ਬੱਚਿਆਂ ਦੇ ਉਲਟ ਨਿਸ਼ਾਨ ਆ, ਇਹ ਚੀਜ਼ ਦਾ ਧਿਆਨ ਰੱਖਣਾ ਆਪਾਂ। ਦੂਜੀ ਕਾਟ ਹੋਰ ਆ, ਆਹ ਕਾਟ ਜਵਾਕਾਂ ਵਾਲੀ ਹੋਰ ਆ।
ਨਾ ਪਤਾ ਲੱਗਿਆ ਵੀਡੀਓ ਮੈਂ ਦੁਬਾਰੇ ਬਣਾ ਦੂੰ, ਹਨਾ, ਕਿਉਂਕਿ ਆਮ ਬੱਚਿਆਂ ਦੇ ਕੱਪੜੇ ਭੈਣੋ ਸਿੱਖਿਆ ਕਰੋ ਘਰੇ ਬਣਾਉਣੇ, ਬੱਚਿਆਂ ਤੋਂ ਹੌਲੀ ਹੌਲੀ ਫਿਰ ਵੱਡਿਆਂ ਦੇ ਹੱਥ ਖੁੱਲ੍ਹ ਜਾਂਦਾ, ਹਨਾ। ਹੁਣ ਠੀਕ ਆ, ਇੱਥੋਂ ਵੀ ਆਪਾਂ ਨੇ ਇੱਕ ਇੰਚ ਕੁ ਦਾ ਮਾਰਜਨ ਹੀ ਰੱਖਣਾ। ਇੱਥੋਂ ਹਲਕੀ ਹਲਕੀ ਸ਼ੇਪ ਦੇਵਾਂਗੇ ਇੰਨੀ ਕੁ। ਛੋਟੇ ਜਵਾਕਾਂ ਦੀ ਜੇਬਾਂ ਵੀ ਆਪਾਂ ਮੂੰਹ ਜੇ ਬਣਾਉਣੇ ਆ, ਸਾਢੇ ਚਾਰ ਪੰਜ ਇੰਚ ਦਾ ਮੂੰਹ ਹੁੰਦਾ। ਆਹ ਡਾਊਨਿੰਗ ਜ਼ਰੂਰ ਕਰ ਦਿਆ ਕਰੋ ਮੂਹਰਲੇ ਪੱਲੇ ਨੂੰ ਇੰਨਾ। ਲਓ ਜੀ, ਉਸੇ ਤਰ੍ਹਾਂ ਗਲਾਈ ਦੇ ਦਿੱਤੀ ਆਪਾਂ ਜੀ। ਕੰਨੀ ਆਪਾਂ ਸਾਰੀ ਕੱਢਣੀ ਆ। ਇੱਕ ਵਾਰੀ ਪੀਸ ਨਾ ਸਿੱਧਾ ਲਾਵਾਂਗੇ ਆਪਾਂ। ਲਓ ਜੀ, ਇੱਧਰ ਵੀ ਕੱਟ ਦਿੰਦੇ ਹਾਂ। ਜੇ ਕਿਸੇ ਭੈਣ ਕੋਲੇ ਸੁਝਾਅ ਹੁੰਦਾ ਕੋਈ ਵਧੀਆ ਜਾਂ ਭਰਾ ਕੋਲੇ, ਉਹ ਜ਼ਰੂਰ ਦਿਆ ਕਰੋ, ਹਨਾ। ਲਓ ਜੀ, ਇੱਥੇ ਆਪਾਂ ਨੰਬਰ ਬਾਅਦ ਚ ਪਾਵਾਂਗੇ। ਹੁਣ ਪਹਿਲਾਂ ਆਹ ਸਾਈਡ ਚੱਕ ਦਈਏ ਇਹਦੀ ਬਾਹਰਲੀ। ਜੇ ਕਿਸੇ ਭੈਣ ਨੇ ਬੂਟ ਕੱਟ ਪਜਾਮਾ ਬਣਾਉਣਾ ਬੱਚੇ ਦਾ, ਉਹ ਵੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਿਆ ਕਰੋ, ਫਿਰ ਆਪਾਂ ਬੂਟ ਕੱਟ ਵਾਲੀ ਵੀ ਵੀਡੀਓ ਬਣਾ ਦਾਂਗੇ, ਹਨਾ। ਲਓ ਜੀ, ਇੱਥੋਂ ਚਾਰੇ ਲੜ ਬੱਚਿਆਂ ਦੇ ਆਹ ਚੀਜ਼ ਕੋ ਬਾਹਲਾ ਉਹ ਨਾ ਰੱਖਿਆ ਕਰੋ ਫਰਕ, ਇਹਨਾਂ ਦੇ ਪਜਾਮਾ ਨਹੀਂ ਚੜ੍ਹਦਾ ਉੱਤੇ ਨੂੰ, ਹਨਾ। ਲਓ ਜੀ, ਇੱਥੋਂ ਆਪਾਂ ਇੱਕ ਵਾਰੀ ਜ਼ਰੂਰ ਚੈੱਕ ਕਰਨਾ ਜਿਵੇਂ ਵੱਡਿਆਂ ਦੇ ਕਰਦੇ ਹਾਂ। ਕੱਟਿਆ ਸ਼ੌਂਕ ਨਾਲ ਕਰੋ, ਉਵੇਂ ਜਿਵੇਂ ਵੱਡੇ ਕੱਪੜੇ ਕੱਟਦੇ ਆਪਾਂ ਉਵੇਂ ਛੋਟੇ ਬੱਚੇ ਦੇ ਕੱਟਣੇ ਵੀ ਸ਼ੌਂਕ ਨਾਲ ਤੇ ਬਣਾਉਣੇ ਵੀ ਸ਼ੌਂਕ ਨਾਲ ਹੀ ਆ, ਹਨਾ। ਛੋਟੇ ਤੋਂ ਹੌਲੀ ਹੌਲੀ ਆਪਣੇ ਫਿਰ ਵੱਡੇ ਕੁੜਤਿਆਂ ਦੇ ਹੱਥ ਸਾਫ਼ ਹੋਣ ਲੱਗ ਜਾਂਦੇ। ਘੇਰ ਘੂਰ ਲੇੜਨ ਵੇਲੇ ਬਿਲਕੁਲ ਕਾਹਲ ਨਾ ਕਰਿਆ ਕਰੋ। ਸਿੰਗਲ ਘੇਰ ਲੇੜ ਕੇ ਉਸ ਤੋਂ ਬਾਅਦ ਸਿੰਗਲ ਘੇਰ ਤੇ ਪਿੱਸ ਮਾਰ ਕੇ ਫਿਰ ਦੁਬਾਰੇ ਘੇਰ ਲੇੜਦਾ ਕਰੋ, ਦੂਹਰਾ ਘੇਰ ਲੇੜ ਲਿਆ ਕਰੋ, ਜਾਣੀ ਕਿ ਫਿਰ ਵੱਧ ਸਫਾਈ ਆਉਂਦੀ ਹੈ। ਹੁਣ ਆਪਾਂ ਮੋਢਾ ਕਿੰਨਾ ਪਾਉਣਾ, ਛਾਤੀ ਦਾ ਅੱਧ ਕਰਕੇ ਉਹ 'ਚ ਦੋ ਇੰਚ ਪਊਗਾ। ਚੌਵੀ ਛਾਤੀ ਆ, ਚੌਵੀ ਦਾ ਅੱਧ ਹੋ ਗਿਆ ਬਾਰਾਂ, ਬਾਰਾਂ ਤੇ ਦੋ ਕਿੰਨਾ ਬਣ ਗਿਆ ਚੌਦਾਂ। ਇਹਨੂੰ ਦੇਖ ਲੈਣਾ, ਆਹ ਐਂ ਨਿਕਲਿਆ ਨਾ। ਹੁਣ ਤੁਸੀਂ ਆਹ ਕੱਪੜੇ ਨੂੰ ਉਨਾ ਕੁ ਫੋਲਡ ਕਰ ਲਓ ਜਿੰਨਾ ਤੁਹਾਨੂੰ ਲੋੜ ਆ। ਬਾਂਹ ਹੈਗੀ ਇਹਨਾਂ ਦੀ ਸਾਢੇ ਸਤਾਰਾਂ ਇੰਚ, ਇੱਥੋਂ ਆਪਾਂ ਸਾਢੇ ਸੋਲਾਂ ਤੱਕ ਦੂਰਾ ਕਰ ਲਾਂਗੇ। ਇਹ ਇਸ ਸਾਢੇ ਸੋਲਾਂ ਤੱਕ ਦੂਰਾ ਕਰ ਲਿਆ। ਇਹਨੂੰ ਇਸ ਤਰ੍ਹਾਂ ਫੋਲਡ ਕਰਾਂਗੇ ਆਪਾਂ। ਬਾਂਹ ਹੈਗੀ ਆ ਜੀ ਅੱਗੋਂ ਕਾਫ ਸਾਢੇ ਸੱਤ ਆ, ਆਪਾਂ ਨਿਸ਼ਾਨ ਲਾਵਾਂਗੇ ਨੌ ਤੇ। ਜ਼ਿਆਦਾ ਖੁੱਲ੍ਹਾ ਨਹੀਂ ਰੱਖਣਾ ਇਹਨੂੰ ਬੱਚੇ ਦਾ। ਕੂਹਣੀ ਜ਼ਰੂਰ ਮਿਣਿਆ ਕਰੋ। ਹੁਣ ਜਿਵੇਂ ਇਹਦੀ ਕੂਹਣੀ ਗਿਆਰਾਂ ਆਪਾਂ ਨੂੰ ਹਿਸਾਬ 'ਚ ਆ ਜਾਂਦਾ ਨਾ। ਲਓ ਜੀ, ਜਿੰਨਾ ਆਪਾਂ ਨੂੰ ਸਿਉਣ ਦੇ ਵਿੱਚ ਦਬਾਅ ਆਊਗਾ ਉਨਾ ਕੁ ਰੱਖ ਲਾਂਗੇ ਆਪਾਂ। ਮੋਢਾ ਹੈਗਾ ਬਾਹਰੋਂ ਦੂਣਾ ਚੌਵੀ, ਬਾਰਾਂ ਤੋਂ ਚੌਦਾਂ, ਸੱਤ ਇੰਚ ਮੋਢਾ ਬਣ ਜਾਂਦਾ ਇੱਥੋਂ। ਆਪਾਂ ਨਿਸ਼ਾਨ ਲਾਵਾਂਗੇ ਇੱਥੇ, ਠੀਕ ਆ। ਢਲਾਣ ਵੀ ਉਵੇਂ ਦੇਣੀ ਆ ਢਾਈ ਪੌਣੇ ਤਿੰਨ ਇੰਚ ਦੀ।
ਗਲਾਈ ਵੀ ਉਸੇ ਤਰ੍ਹਾਂ ਹੀ ਦੇਣੀ ਇੱਥੋਂ ਐਵੇਂ, ਠੀਕ ਆ, ਵੀ ਸੋਹਣਾ ਲੱਗੇ ਬੱਚੇ ਦੇ ਕੁੜਤਾ ਪਜਾਮਾ ਪਾਇਆ। ਨਿੱਕੇ ਨਿੱਕਿਆਂ ਦੇ ਬਹੁਤ ਸੋਹਣੇ ਲੱਗਦੇ ਕੁੜਤੇ ਪਜਾਮੇ ਪਾਏ। ਤਾਂ ਜਿਹੜੀਆਂ ਭੈਣਾਂ ਸ਼ੌਂਕ ਰੱਖਦੇ ਕੁੜਤਾ ਪਜਾਮਾ ਸਿੱਖਣ ਦਾ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਆ ਕਰੋ। ਫਿਰ ਮੈਂ ਜਿਵੇਂ ਛੋਟੇ ਬੱਚਿਆਂ ਦੇ ਕੁੜਤੇ ਪਜਾਮੇ ਸਾਲ ਸਾਲ ਦੇ ਵੀ ਕੱਟਦਾ ਹੁੰਦਾ ਨਾ, ਤਾਂ ਨਾਲ ਨਾਲ ਵੀਡੀਓ ਪਾਉਂਦੇ ਰਿਹਾ ਕਰੂੰਗਾ, ਕਿਉਂਕਿ ਸਾਰਾ ਕੰਮ ਤੁਹਾਡੇ ਕਮੈਂਟਾਂ 'ਤੇ ਚੱਲਣਾ ਹੈ ਨਾ, ਪਤਾ ਲੱਗਦਾ ਰਹਿੰਦਾ ਕਿਹੜੀ ਚੀਜ਼ ਦੀ ਡਿਮਾਂਡ ਵੱਧ ਆ ਗਈ। ਹੁਣ ਇੱਕ ਆਪਾਂ ਇੱਕ ਵਾਰੀ ਚੈੱਕ ਕਰ ਲਾਂਗੇ। ਸਾਢੇ ਸੋਲਾਂ ਬਸ। ਕਾਫ ਆਪਾਂ ਦੋ ਤੋਂ ਵੱਧ ਨਹੀਂ ਲਾਉਣੇ ਚੌੜੇ, ਦੋ ਤੋਂ ਇੱਕ ਸੂਤ ਘੱਟ ਕੱਟ ਲਿਆ ਕਰੋ ਬੁਕਰਮ ਹੈ ਨਾ, ਪੇਸਟਿੰਗ ਵਾਲੀ ਲਿਆ ਕੇ। ਲਓ ਆਪਾਂ ਇਹਨੂੰ ਮਾੜਾ ਮਾੜਾ ਹੋਰ ਝਾੜ ਦਿੰਦੇ ਤਾਂ ਕਿ ਨਾ ਬਾਂਹ ਜ਼ਿਆਦਾ ਨੀਵੀਂ ਨਾ ਹੋ ਜੇ। ਬੱਚੇ ਦੀ ਬਾਂਹ ਦੀ ਫੱਟੀਆਂ ਤੁਸੀਂ ਲਾ ਸਕਦੇ ਹੋ ਹੈ ਨਾ, ਕੋਸ਼ਿਸ਼ ਕਰਿਆ ਕਰੋ, ਆਪਾਂ ਨੂੰ ਸਿੱਖਣਾ ਵੀ ਸੌਖਾ ਬੱਚੇ ਦੀਆਂ ਫੱਟੀਆਂ। ਮੈਂ ਤੁਹਾਨੂੰ ਇੱਕ ਵਾਰੀ ਕੱਟ ਕੇ ਵੀ ਦਿਖਾ ਦੂੰਗਾ ਵੀ ਕਿਵੇਂ ਕੱਟਣੀਆਂ। ਇੱਥੋਂ ਆਪਾਂ ਗਲਾਈ ਪਹਿਲਾਂ ਨੀਚੇ ਨੂੰ ਕੱਟਦੇ ਹਾਂ, ਇੱਥੋਂ ਆਪਾਂ ਐਂ ਮੋੜਾਂਗੇ ਜਿਵੇਂ ਦੂਜਿਆਂ ਦੇ ਮੋੜਦੇ ਹਾਂ। ਨਹੁੰ ਦੇ ਨਾਲ ਕਰੀਬ ਪਾ ਕੇ ਦੋ ਲੜ ਧਿਆਨ ਨਾਲ ਚੱਕਾਂਗੇ, ਹਾਂ ਠੀਕ ਆ, ਜਿੰਨੀ ਕੁ ਆਪਾਂ ਨੂੰ ਪਤਾ ਲੱਗ ਜਾਂਦਾ ਨਾ। ਲਓ ਮੈਂ ਤੁਹਾਨੂੰ ਇੱਕ ਵਾਰੀ ਮਿਣ ਕੇ ਦਿਖਾ ਦੂੰਗਾ ਇਹ ਕਿੰਨਾ ਫੱਟੀ ਕੱਟੀ ਹੈ ਨਾ। ਮੇਰਾ ਤਾਂ ਹੱਥ ਟਿਕਿਆ ਹੋਇਆ ਉਵੇਂ ਹੀ। ਚਾਰ ਸਵਾ ਚਾਰ ਇੰਚ ਤੁਸੀਂ ਫੱਟੀ ਵੀ ਕੱਟ ਸਕਦੇ ਹੋ ਬੱਚਿਆਂ ਦੀ, ਉਵੇਂ ਹੀ ਲਾਇਆ ਕਰੋ ਜਿਵੇਂ ਆਪਾਂ ਵੱਡਿਆਂ ਦੇ ਲਾਉਣੇ ਆ। ਹੱਥ ਫਿਰ ਹੌਲੀ ਹੌਲੀ ਟਿਕਣ ਲੱਗ ਜਾਂਦਾ। ਇੱਥੇ ਟੱਕ ਦੇਵਾਂਗੇ, ਉਵੇਂ ਕੁੰਡਾ ਕੱਟਾਂਗੇ। ਲਓ ਜੀ, ਹੁਣ ਦੋ ਲੜ ਆਪਾਂ ਉਵੇਂ ਚੱਕ ਕੇ ਬੱਚੇ ਦੇ ਵੀ ਛਾਂਟ ਉਵੇਂ ਪਾਇਆ ਕਰੋ ਜਿਵੇਂ ਆਪਾਂ ਵੱਡਿਆਂ ਦੇ ਪਾਉਣੀ ਆ। ਜੇਬ ਵੀ ਛੋਟੇ ਜਵਾਕਾਂ ਦੀ ਗੋਲ ਫਰਮੇ ਤੇ ਨਿੱਕੇ ਨਿੱਕੇ ਵਿਆਹ ਸ਼ਾਦੀ ਵਾਲੇ ਕਾਰਡ ਲੈ ਕੇ ਨਾ ਛੋਟੇ ਛੋਟੇ ਕਾਰਡ ਬਣਾ ਲਿਆ ਕਰੋ, ਫਿਰ ਉਹਦੀ ਆ ਗਲਾਈ ਵਧੀਆ ਬਣਦੀ ਹੈ ਹਨਾ। ਲਓ ਆਹ ਵੀ ਕੱਟਿਆ ਗਿਆ ਆਪਣਾ। ਹੁਣ ਆਪਾਂ ਕੱਟਾਂਗੇ ਬੱਚੇ ਦਾ ਤੀਰਾ। ਤੀਰਾ ਹੈਗਾ ਇਹਦਾ ਤੇਰਾਂ, ਆਪਾਂ ਸਾਢੇ ਕੁ ਚੌਦਾਂ ਦਾ ਪੀਸ ਲਾਵਾਂਗੇ ਇਸ ਕੱਪੜੇ 'ਚੋਂ। ਜ਼ਿਆਦਾ ਇਹਨੂੰ ਆਪਾਂ ਨੇ ਪੰਜ ਇੰਚ ਦੂਰਾ ਨਹੀਂ ਕਰਨਾ, ਸਾਢੇ ਕੁ ਚਾਰ ਜਾਂ ਸਵਾ ਚਾਰ ਹੈ ਨਾ। ਆਹ ਚੀਜ਼ ਆਪਾਂ ਨੇ ਧਿਆਨ ਰੱਖਣਾ ਵੀ ਇਹ ਪੀਸ ਨੂੰ ਆਪਾਂ ਨੇ ਜ਼ਿਆਦਾ ਚੌੜਾ ਨਹੀਂ ਲਾਉਣਾ। ਲਓ ਤੇਰਾਂ, ਚੌਦਾਂ, ਸਾਢੇ ਚੌਦਾਂ, ਪੌਣੇ ਪੰਦਰਾਂ। ਇੱਕ ਵਾਰੀ ਪੀਸ ਥੋੜ੍ਹਾ ਜਿਹਾ ਵੱਧ ਲੰਮਾ ਲਾ ਲਿਆ ਕਰੋ, ਕਈ ਵਾਰੀ ਕਾਣ ਕੂਣ ਹੁੰਦਾ ਨਾ, ਫਿਰ ਨਿਕਲ ਜਾਂਦਾ। ਆਪਾਂ ਕੱਪੜਾ ਸਾਰਾ ਸਾਈਡ 'ਤੇ ਕਰ ਲਿਆ। ਹੁਣ ਆਪਾਂ ਇਹਦਾ ਕੁੰਡਾ ਕੱਟ ਲਾਂਗੇ ਉਵੇਂ, ਠੀਕ ਆ, ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਉਵੇਂ ਵਿਛਾਵਾਂਗੇ ਜਿਵੇਂ ਵੱਡਾ ਤੀਰਾ ਕੱਟਦੇ ਹਾਂ। ਲਓ ਜੀ, ਤੀਰਾ ਹੈਗਾ ਤੇਰਾਂ ਇੰਚ, ਆਪਾਂ ਇੱਥੋਂ ਰੱਖਾਂਗੇ ਚੌਦਾਂ ਇੰਚ। ਹਾਂ ਲਓ ਸੱਤ, ਇੱਧਰੋਂ ਕਿੰਨਾ ਰੱਖਾਂਗੇ? ਸਾਢੇ ਤਿੰਨ। ਇੱਥੋਂ ਕਿੰਨਾ ਰੱਖਾਂਗੇ? ਸਾਢੇ ਚਾਰ ਤੋਂ ਵੀ ਸੂਤ ਘੱਟ ਕਰ ਲਿਆ ਮੈਂ। ਇੱਥੋਂ ਕਿੰਨਾ ਰੱਖਾਂਗੇ? ਦੋ। ਨੀਚੇ ਨੂੰ ਸਵਾ ਇੰਚ। ਲਓ ਜੀ, ਹਲਕਾ ਜਿਹਾ ਬਾਹਰ ਨੂੰ ਰੱਖਣਾ। ਇੱਧਰੋਂ ਆਪਾਂ ਦੇਵਾਂਗੇ ਸ਼ੇਪ ਇਹਦੀ ਇੱਥੋਂ ਤੱਕ, ਇੱਥੋਂ ਵੀ ਹਲਕੀ ਜਿਹੀ ਗੋਲਾਈ ਇੱਥੇ ਟੱਕ ਦੇਵਾਂਗੇ। ਵੱਡੇ ਤੀਰੇ ਨੂੰ ਇੱਧਰੋਂ ਮਾੜਾ ਜਿਹਾ ਚੱਕ ਦਿਆ ਕਰੋ ਤਾਂ ਕਿ ਫਿਟਿੰਗ ਵਧੀਆ ਬਣ ਜਾਏ। ਲਓ ਜੀ, ਹੁਣ ਆਪਾਂ ਇਹਨੂੰ ਚੈੱਕ ਕਰਾਂਗੇ, ਜਿਵੇਂ ਵੱਡਿਆਂ ਦੇ ਚੈੱਕ ਕਰਦੇ ਹਾਂ ਵੀ ਸਹੀ ਆ ਰਿਹਾ ਹੈ ਨਾ ਫਰੰਟ ਤੋਂ। ਲਓ, ਇਹਨੂੰ ਵਿਛਾ ਲਾਂਗੇ ਆਪਾਂ ਛੋਟੇ ਜਿਹੇ ਕੁੜਤੇ ਨੂੰ ਇਸ ਤਰ੍ਹਾਂ ਵਿਛਾ ਕੇ। ਬਾਕੀ ਸਾਰੀ ਕਟਾਈ ਸੇਮ ਕਰਨੀ ਆ, ਬਸ ਮਾੜਾ ਮਾੜਾ ਉਵੇਂ ਫਰਕ ਪਾ ਲਿਆ ਕਰੋ। ਜਿਵੇਂ ਗੇਜਾਂ ਦਾ ਮੂੰਹ ਛੋਟਾ ਰੱਖ ਲਿਆ ਹੈ ਨਾ, ਸਾਰਾ ਕੁਝ ਘੱਟ ਕਰ ਲਿਆ, ਇੱਥੇ ਐਂ ਮਿਲਾ ਲਿਆ ਨਾ, ਜਿੰਨਾ ਆਪਣਾ ਦਬਾਅ ਆਊਗਾ। ਆਹ ਕਰੀਜ਼ ਨੂੰ ਹਿੱਲਣ ਨਹੀਂ ਦੇਣਾ ਆਪਾਂ, ਠੀਕ ਆ। ਇੱਥੇ ਹੁਣ ਆਪਾਂ ਇਹਨੂੰ ਵੀ ਐਂ ਰੱਖਾਂਗੇ ਆਰਾਮ ਦੇ ਨਾਲ। ਹੁਣ ਤੁਸੀਂ ਇਹਨੂੰ ਮੋੜ ਕੇ ਦੇਖ ਲੈਣਾ ਵੀ ਸਹੀ ਆ ਰਿਹਾ ਇਹ ਇਸ ਤਰ੍ਹਾਂ। ਆਹ ਦੇਖੋ, ਥੋੜ੍ਹਾ ਜਿਵੇਂ ਵੱਧ ਰਿਹਾ ਨਾ ਤੀਰਾ, ਤਾਂ ਆਪਣਾ ਮਾੜਾ ਮੋਟਾ ਮਿਣਤੀ ਦੇ ਵਿੱਚ ਫਰਕ ਹੋਊਗਾ। ਇਹਨੂੰ ਪਹਿਲਾਂ ਹੀ ਝਾੜ ਦੇਣਾ ਤਾਂ ਕਿ ਬਾਅਦ 'ਚ ਆਪਾਂ ਨੂੰ ਖਿੱਚਾ ਧੂਈ ਇਹਦੀ ਨਾ ਕਰਨੀ ਪਵੇ। ਲਓ ਜੀ, ਦੁਬਾਰੇ ਫਿਰ ਮਿਣ ਕੇ ਦੇਖਾਂਗੇ। ਹੁਣ ਸਹੀ ਆ ਗਿਆ, ਸਹੀ ਆ। ਇੱਕ ਚੀਜ਼ ਹੋਰ ਦੇਖ ਲਿਆ ਕਰੋ, ਜਿਵੇਂ ਹੁਣ ਆਪਾਂ ਨੇ ਦੇਖਣਾ ਵੀ ਬਾਂਹ ਦਾ ਮੋਢਾ ਤਾਂ ਨਹੀਂ ਵੱਡਾ ਕਿਤੇ, ਤਾਂ ਉਹ ਆਪਾਂ ਨੂੰ ਹੁਣੇ ਪਤਾ ਲੱਗ ਜੂਗਾ। ਬਾਂਹ ਦਾ ਮੋਢਾ ਜਾਂ ਕੁੜਤੇ ਦਾ ਮੋਢਾ ਵੱਡਾ ਤਾਂ ਨਹੀਂ, ਐਂ ਮਿਣ ਕੇ ਦੇਖ ਲਿਆ ਕਰੋ ਇਹਨੂੰ ਰੱਖ ਕੇ ਇੱਥੋਂ, ਇਹ ਇਸ ਤਰ੍ਹਾਂ, ਠੀਕ ਆ। ਹਲਕਾ ਜਿਹਾ ਬਸ ਪੂਰਾ ਹੀ ਆਊਗਾ ਥੋੜ੍ਹਾ, ਫਿਰ ਵੀ ਆਪਾਂ ਝਾੜ ਦਿੰਦੇ ਹਾਂ ਇਹਨੂੰ ਇੱਥੋਂ, ਕਿਉਂਕਿ ਮੋਢਾ ਵੱਡਾ ਆਪਣਾ ਨਹੀਂ ਹੋਣਾ ਚਾਹੀਦਾ। ਬਾਂਹ ਵੱਡੀ ਹੋ ਜੂ ਤਾਂ ਢਿੱਲੀ ਛੱਡ ਕੇ ਚੜਾਈ ਜਾਂਦੀ, ਉਹਦਾ ਕੋਈ ਦਿੱਕਤ ਨਹੀਂ। ਜੇ ਆਪਣਾ ਕੁੜਤੇ ਦਾ ਮੋਢਾ ਵੀ ਹੋ ਗਿਆ ਵੱਡਾ, ਉਹ ਇੱਥੇ ਬਹੁਤ ਜ਼ਿਆਦਾ ਵਲ ਪੈਣਗੇ। ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਣਾ, ਹਲਕਾ ਜਿਹਾ ਮੋਢਾ ਛੋਟਾ ਹੀ ਰੱਖਿਆ ਕਰੋ। ਇੱਧਰੋਂ ਵੀ ਆਪਾਂ ਝਾੜ ਸਕਦੇ ਹਾਂ, ਬੈਕ ਪੱਲਾ ਇਹ ਆਪਣਾ, ਠੀਕ ਆ। ਇੱਕ ਸੂਤ ਜੇ ਮੋਢਾ ਵੱਡਾ ਹੋ ਜੇ ਤਾਂ ਪਹਿਲਾਂ, ਬਾਅਦ 'ਚ ਨਹੀਂ ਹੈ ਨਾ। ਬਾਅਦ 'ਚ ਤਾਂ ਆਪਾਂ ਨੂੰ ਇਹ ਹੁੰਦਾ ਵੀ ਉਧੇੜਾ ਉਧੜਾਈ ਬਿਲਕੁਲ ਨਾ ਕਰਨੀ ਪਵੇ। ਸੂਤੀ ਕੱਪੜੇ ਨੂੰ ਕਦੇ ਨਹੀਂ ਦੁਬਾਰੇ ਉਧੇੜਨਾ, ਨਹੀਂ ਤਾਂ ਬਹੁਤ ਜ਼ਿਆਦਾ ਦਿੱਕਤ ਹੋ ਜਾਂਦੀ ਹੈ। ਹੁਣ ਮੈਂ ਤੁਹਾਨੂੰ ਇੱਕ ਵਾਰੀ ਛੋਟਾ ਜਿਹਾ ਗੀਜਾ ਵੀ ਕੱਟ ਕੇ ਦਿਖਾ ਦੂੰ, ਕਿਉਂਕਿ ਬੱਚੇ ਦੇ ਹਿਸਾਬ ਨਾਲ ਗੀਜਾ ਕੱਟਣਾ ਨਾ ਬਹੁਤ ਔਖਾ ਹੁੰਦਾ ਗਾ। ਸਾਡੇ ਹੁਣ ਹੱਥ ਚੜ੍ਹਿਆ ਹੁੰਦਾ ਕੰਮ, ਕੁਛ ਵੀ ਨਹੀਂ ਲੱਗਦਾ, ਉਹੀ ਲੱਗਦਾ ਹੈ ਨਾ। ਜਿਹੜੀਆਂ ਭੈਣਾਂ ਨੇ ਜਾਂ ਭਰਾਵਾਂ ਨੇ ਛੋਟੇ ਬੱਚਿਆਂ ਦੇ ਕੱਪੜੇ ਨਹੀਂ ਕਦੇ ਬਣਾਏ, ਉਹਨੂੰ ਇਹ ਚੀਜ਼ ਦੀ ਬਹੁਤ ਸਮੱਸਿਆ ਆਉਂਦੀ। ਉਵੇਂ ਨਿੱਕੇ ਨਿੱਕੇ ਜਿਵੇਂ ਹੱਥ ਆ, ਆਪਾਂ ਕੀ ਕਰਨਾ, ਐਵੇਂ ਢਾਈ ਇੰਚ 'ਤੇ ਨਿਸ਼ਾਨ ਲਾਵਾਂਗੇ, ਠੀਕ ਹੈ। ਇੱਥੇ ਢਾਈ 'ਤੇ ਲਾ ਲਾਂਗੇ ਅਤੇ ਇੱਥੇ ਢਾਈ 'ਤੇ ਲਾ ਲਾਂਗੇ। ਬਾਰਾਂ ਤੇਰਾਂ ਇੰਚ ਗੀਜਾ ਲਿਖ ਲਿਆ ਕਰੋ ਰੱਖ ਕੇ। ਇਹ ਇੱਥੋਂ ਹਲਕੀ ਜਿਹੀ ਉਵੇਂ ਗੋਲਾਈ ਦੇਵਾਂ ਗੀਜੇ ਦੀ। ਇਸ ਤਰ੍ਹਾਂ ਦੇ ਗੀਜੇ ਲਾਇਆ ਕਰੋ ਭੈਣੋ, ਜੇ ਕੋਈ ਘਰੇ ਕੰਮ ਕਰਦੇ ਨਾ ਵਧੀਆ ਵੀ ਸੋਹਣੇ ਸੋਹਣੇ ਹੈ ਨਾ, ਫਿਰ ਆਪ ਹੀ ਹੱਥ ਟਿਕਣ ਲੱਗ ਜਾਂਦੇ। ਐਵੇਂ ਫਿਰ ਵੱਡਿਆਂ ਦੇ ਗੀਜੇ ਵੀ ਐਂ ਲਾਉਣੇ ਆ। ਵੱਡਿਆਂ ਦੇ ਗੀਜੇ ਲੰਬਾਈ ਹੁੰਦੀ ਉੱਨੀ ਇੰਚ। ਜੇ ਕਿਸੇ ਭੈਣ ਨੂੰ ਨਾ ਪਤਾ ਹੋਵੇ ਤਾਂ ਵੱਡੇ, ਜੇ ਕਿਵੇਂ ਹੁਣ ਮੇਰੇ ਸਾਈਜ਼ ਦਾ ਗੀਜਾ ਲਾਉਣਾ, ਉਹਦੇ ਉੱਨੀ ਇੰਚ ਲੰਬਾਈ ਹੁੰਦੀ ਆ ਅਤੇ ਸੱਤ ਇੰਚ ਹੁੰਦੀ ਉਹਦੀ ਚੌੜਾਈ। ਸੱਤ ਤੋਂ ਵੱਧ ਨਹੀਂ ਕਰਨਾ, ਜੇ ਬੰਦਾ ਪਤਲਾ ਤਾਂ ਪੌਣੇ ਸੱਤ। ਹੁਣ ਆਹ ਚੀਜ਼ ਤੁਸੀਂ ਮਿਣ ਕੇ ਰੱਖਣੀ ਆ ਵੀ ਕਿੰਨਾ ਰੱਖਣਾ। ਆਪਣਾ ਪੰਜ ਇੰਚ ਮੂੰਹ ਰੱਖਿਆ ਸੀ ਨਾ ਆਪਾਂ, ਦਬਾ ਛੱਡ ਗਿਆ ਦੇਖੋ ਸਾਢੇ ਪੰਜ। ਇਹ ਚੀਜ਼ਾਂ ਨਿੱਕੀਆਂ ਨਿੱਕੀਆਂ ਦਾ ਖਾਸ ਖਿਆਲ ਰੱਖਿਆ ਕਰੋ। ਇੱਥੇ ਆਪਾਂ ਲਾਵਾਂਗੇ ਟੱਕ ਇਸ ਤਰ੍ਹਾਂ। ਅੱਜ ਵਾਲੀ ਵੀਡੀਓ ਕਿਵੇਂ ਲੱਗੀ ਹੈ ਨਾ, ਤਾਂ ਜਰੂਰ ਦੱਸਿਓ। ਜੇ ਤੁਸੀਂ ਇਸ ਤਰ੍ਹਾਂ ਦੇ ਵੀਡੀਓ ਅੱਗੇ ਤੋਂ ਵੀ ਦੇਖਣਾ ਚਾਹੁੰਦੇ ਹੋ, ਛੋਟੇ ਬੱਚਿਆਂ ਦੇ ਕੱਪੜੇ ਭੈਣਾਂ ਬਣਾਉਣੇ ਜਿਹਨੂੰ ਸ਼ੌਂਕ ਹੁੰਦਾ ਆਪਾਂ ਨੂੰ ਘਰੇ ਬੱਚਿਆਂ ਦਾ ਨਾ, ਸਾਲ ਦੇ, ਦੋ ਸਾਲ ਦੇ, ਤਿੰਨ ਸਾਲ ਦੇ, ਆਪਣੇ ਕੋਲ ਸਾਰੇ ਛੋਟੇ ਛੋਟੇ ਬੱਚਿਆਂ ਦੇ ਕੱਪੜੇ ਬਣਦੇ ਰਹਿੰਦੇ ਆ। ਜਿਵੇਂ ਇੱਥੇ ਦੋ ਜੇਬਾਂ ਲਵਾ ਕੇ ਬਣਾ ਲਏ ਕਿਸੇ ਨੇ ਨਿੱਕੇ ਨਿੱਕੇ ਹਨਾ, ਤਾਂ ਉਹ ਆਪਾਂ ਫਿਰ ਵੀਡੀਓ ਪਾ ਦਿਆ ਕਰਾਂਗੇ ਜੇ ਤੁਸੀਂ ਕਮੈਂਟ ਕਰੋਗੇ। ਠੀਕ ਹੈ ਜੀ, ਮਿਲਦੇ ਹਾਂ ਜਲਦੀ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।